ਰਾਤ ਦਾ ਮੀਂਹ ਪਿਆ ਸਾਡੇ ਤੇ ਮੌਸਮ ਬਹੁਤ ਠੰਡਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਠੰਡੀ ਠੰਡੀ ਸਵੇਰ ਹੈ। ਲਓ ਜੀ, ਇੱਧਰ ਟਾਈਮ ਹੋ ਗਿਆ ਸਾਡੇ ਬ੍ਰੇਕਫਾਸਟ ਦਾ। ਤੇ ਬ੍ਰੇਕਫਾਸਟ ਦੇ ਵਿੱਚ ਅੱਜ ਮੈਂ ਕਿਹਾ ਚੱਲ ਆਪਾਂ ਕੱਦੂ ਬਣਾਉਂਦੇ ਆ। ਤੇ ਅੱਜ ਕੱਲ੍ਹ ਜਿਹੜੀਆਂ ਮਾਰਕੀਟ 'ਚ ਸਬਜ਼ੀਆਂ ਆ ਰਹੀਆਂ ਨੇ ਨਾ, ਇਹਨਾਂ ਦਾ ਹਾਲ ਦੇਖ ਲਓ। ਆ ਮੈਂ ਕੱਦੂ ਕੱਟ ਤਾਂ ਰਹੀ ਆ, ਪਰ ਇਹ ਕੱਦੂ ਨਹੀਂ, ਲੌਕੀ ਕਹਿ ਦਿੰਦੇ। ਹੁਣ ਮੈਨੂੰ ਕਹਿ ਦੇਣਾ ਮੇਰੇ ਭੈਣ ਭਰਾ ਨੇ ਲੌਕੀ। ਆਹ ਦੇਖੋ, ਆਹ ਤੁਹਾਨੂੰ ਦਿਖਾਵਾਂ ਮੈਂ।
ਲੌਕੀ ਕਹਿੰਦੇ ਨੇ, ਹਾਂ।
ਲੌਕੀ ਕਹਿੰਦੇ। ਆਹ ਦੇਖੋ, ਦੱਸੋ।
ਬਾਹਰੋਂ ਇੱਕਦਮ ਸਾਫ਼ ਹੈ।
ਬਾਹਰੋਂ ਸਾਫ਼ ਐਨ ਵਧੀਆ। ਮੈਂ ਕਿਹਾ ਚੱਲ ਵਧੀਆ ਹੈ, ਕੱਚੀ ਜੀ ਏ। ਤੇ ਇਹ ਪਤਾ ਨਹੀਂ ਸਟੋਰਾਂ ਦਾ ਮਾਲ ਹੈ ਜਾਂ ਕਿਵੇਂ ਆ, ਕੋਈ ਹਾਲ ਨਹੀਂ ਹੈਗਾ ਅੱਜ ਕੱਲ੍ਹ ਦੀਆਂ ਸਬਜ਼ੀਆਂ ਖਾਣ ਦਾ।
ਯਕੀਨ ਨਹੀਂ ਹੋ ਰਿਹਾ ਕਿ ਇਹ ਆਪਾਂ
ਮੈਨੂੰ ਅਵਤਾਰ ਕਹਿ ਰਹੇ ਕਿ ਨਾ ਬਣਾ ਇਹ। ਮੈਂ ਕਿਹਾ ਹੁਣ ਆਹ ਇੱਕ ਸਾਫ਼ ਨਿਕਲੀ ਏ, ਸੀਟੀ ਸੂਟੀ ਲਵਾ ਕੇ ਬਣਾ ਲੈਂਦੇ।
ਸਟੋਰਾਂ 'ਚ ਪਤਾ ਨਹੀਂ ਕਿਵੇਂ ਰੱਖੀ ਹੋਣੀ ਦਵਾਈਆਂ ਦਵਾਈਆਂ ਲਾ ਕੇ।
ਹੁਣ ਤਾਜ਼ੇ ਕੱਦੂ ਆਉਣਗੇ, ਪਰ ਉਹ ਵੀ ਜਿਵੇਂ ਹੁਣ ਪਿੰਡਾਂ ਪੁੰਡਾਂ ਚੋਂ ਮਿਲਣਾ, ਉਹ ਵਧੀਆ ਹੁੰਦੇ ਨੇ। ਜਿਹੜੇ ਆਪਾਂ ਐਵੇਂ ਬਾਜ਼ਾਰਾਂ ਚੋਂ ਖਰੀਦ ਤਾਂ ਲੈਂਦੇ ਆ, ਪਰ ਉਹ ਹੁੰਦੇ ਪੱਥਰ ਵਰਗੇ ਨੇ। ਆਹ ਹੁਣ ਕੱਟਣ 'ਚ ਹੀ ਪਤਾ ਲੱਗ ਰਿਹਾ ਕਿ ਇਹਦੇ ਬੀ ਵੀ ਕਿੰਨੇ ਨੇ ਤੇ ਉੱਤੋਂ ਵੀ ਬਹੁਤ ਹਾਰਡ ਹੈ। ਹੁਣ ਬਣਾਉਣੀ ਤਾਂ ਹੈਗੀ। ਮੈਂ ਕਿਹਾ ਚੱਲ ਸਵੇਰੇ ਸਵੇਰੇ ਮੈਨੂੰ ਐ ਸੀ, ਚੱਲ ਮੇਰਾ ਦਿਲ ਕਰ ਰਿਹਾ ਸੀ, ਕਿੰਨੇ ਦਿਨਾਂ ਦਾ ਮੈਂ ਵੇਖਿਆ ਸੀ ਕੱਦੂ।
ਇਹਨੂੰ ਅੰਦਰ ਕੀੜਾ ਲੱਗਿਆ ਹੋਇਆ।
ਪਤਾ ਨਹੀਂ ਕੀੜੇ ਨੇ ਕਿ ਇਹ ਦੇਖ। ਸਾਰਾ ਕੀੜਾ ਹੀ ਹੈ, ਗਲਿਆ ਪਿਆ, ਗਲਿਆ ਪਿਆ। ਉਹ ਦੇਖੋ ਅੰਦਰ ਤਾਂ ਦੇਖੋ ਕੀ ਹਾਲ ਹੈ, ਦੱਸ ਹੈਂ। ਇਹ ਕਿਵੇਂ ਬਣਿਆ ਹੋਣਾ? ਦਵਾਈਆਂ ਲਾ ਕੇ ਪਕਾਏ ਨੇ, ਹੋਰ ਕੀ ਹੈ।
ਇਹੀ ਆ ਬਸ।
ਤੇ ਅੱਜ ਹੈਗਾ ਜੀ ਸੰਡੇ ਤੇ ਦਮਨ ਗਈ ਹੈ ਟਿਊਸ਼ਨ ਤੇ। ਦਮਨ ਨੂੰ ਸਵੇਰੇ ਟਿਊਸ਼ਨ ਤੇ ਬਣਾ ਲਿਆ, ਦਮਨ ਤਾਂ ਅੱਜ ਬੁਲਾ ਲਿਆ, ਬਣਾ ਲਿਆ। ਦਮਨ ਬ੍ਰੈਡ ਦਾ ਬ੍ਰੇਕਫਾਸਟ ਕਰ ਗਈ ਤੇ ਅਸੀਂ ਦੋਨੇ ਜਾਣੇ ਹੁਣ ਮੈਂ ਕਿਹਾ ਚੱਲ ਸਬਜ਼ੀ ਬਣਾਉਂਦੇ ਆ, ਪਰ ਮੈਨੂੰ ਛੋਲਿਆਂ ਦਾਲ ਪਾ ਲੈਂਦੇ ਆ, ਦਾਲ ਕੱਦੂ ਕਰ ਲੈਂਦੇ ਆ, ਤਾਂ ਸੀਟੀਆਂ ਨਾਲ ਵਧੀਆ ਬਣ ਜੂਗਾ। ਹਾਂ, ਆਈਡੀਆ ਆ ਗਿਆ ਹਨਾ। ਤੇ ਅੱਜ ਬਸ ਸਭ ਘਰੇ ਨੇ, ਪਰ ਆਫਿਸ ਦਾ ਕੰਮ ਹੈ, ਬਹੁਤ ਬਿਜ਼ੀ ਨੇ ਵਿਚਾਰੇ। ਬਸ ਬਣੇ ਰਹੋ ਤੁਸੀਂ ਵਲੌਗ 'ਚ ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਉਣਾ ਭੁੱਲ ਗਈ। ਸਵੇਰੇ ਮੈਂ ਜਦੋਂ ਉੱਠੀ ਹਾਂ, ਸੈਰ ਕਰਦੀ ਹਾਂ, ਉਦੋਂ ਮੈਂ ਤੁਹਾਨੂੰ ਬਾਹਰ ਦਾ ਮੌਸਮ ਦਿਖਾਤਾ ਸੀ ਤੇ ਮੌਸਮ ਅੱਜ ਵੀ ਠੰਡਾ ਹੈ, ਮੀਂਹ ਪੈ ਰਿਹਾ ਰਾਤ ਦਾ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਮੇਰਾ ਤਾਂ ਮੂਡ ਹੀ ਖਰਾਬ ਹੋ ਗਿਆ।
ਕੱਦੂ ਦੇਖ ਕੇ?
ਲੌਕੀ ਦੇਖ ਕੇ।
ਲੌਕੀ ਦੇਖ ਕੇ, ਹਾਂ।
ਲੌਕੀ ਨੂੰ ਲੌਕੀ ਕਹੀਦਾ ਹੁੰਦਾ, ਕੱਦੂ ਨੂੰ ਕੱਦੂ ਤੇ ਪੇਠੇ ਨੂੰ ਪੇਠਾ ਕਹੀਦਾ ਹੁੰਦਾ।
ਉਹ ਕੋਈ ਚੱਕਰ ਨਹੀਂ, ਸਾਰੇ ਕੱਦੂ ਹੀ ਹੁੰਦੇ ਨੇ। ਕਈ ਜਿਹੜਾ ਉਹ ਪੇਠਾ ਹੁੰਦਾ ਉਹਨੂੰ ਵੀ ਕੱਦੂ ਕਹਿ ਦਿੰਦੇ, ਲੌਕੀ ਨੂੰ ਵੀ ਕੱਦੂ ਕਹਿ ਦਿੰਦੇ, ਕੋਈ ਚੱਕਰ ਨਹੀਂ ਹੈ, ਤਾਂ ਇੱਕੋ ਹੀ ਵੈਰਾਈਟੀ ਹੈ। ਉਹ ਕੰਮ ਇਹ ਹੈ ਤਾਂ ਕੱਦੂ ਹੈ, ਚਾਹੇ ਲੌਕੀ ਹੈ, ਚਾਹੇ ਕੁਛ ਹੈ, ਪਰ ਟੇਸਟ ਤਾਂ ਉਹੀ ਕੁਛ ਹੈ, ਹਨਾ?
ਇਹ ਮਾਂ-ਬਾਪ ਦੇ ਬੱਚੇ ਨਹੀਂ ਹੈਗੇ ਇਹ। ਇਹ ਸਮਝ ਲੈ ਇਹ ਭੈਣ ਆ, ਜਿਹੜਾ ਕੱਦੂ ਆ ਉਹ ਭਰਾ ਆ।
ਉਹ ਭਰਾ ਤੇ ਪੇਠਾ।
ਠੀਕ ਹੈ, ਉਹ ਮਾਮੇ ਦਾ ਮੁੰਡਾ ਹੈ।
ਸਹੀ ਗੱਲ ਹੈ। ਅਵਤਾਰ ਦੀ ਗੱਲ ਸੁਣ ਲਓ ਨਾ, ਤੁਸੀਂ ਆਪਣਾ ਮੂੰਹ ਦਿਖਾ ਦਿੰਦੇ ਨਾ, ਤੁਸੀਂ ਇੱਥੇ ਪਿੱਛੇ ਕੈਮਰੇ ਤੇ ਗੱਲਾਂ
ਮੈਂ ਬਾਅਦ 'ਚ ਦਿਖਾਊਂਗਾ, ਮੈਂ ਥੋੜਾ ਜਿਹਾ ਆਪਣਾ ਕੰਮ ਕਰ ਲਾਂ ਨਾਲ ਨਾਲ।
ਅੱਛਾ, ਆਫਿਸ ਦਾ ਕੰਮ ਦੇ ਲਓ, ਸਵੇਰੇ ਹੀ ਲੈਪਟਾਪ ਖੁੱਲ ਗਿਆ। ਮੈਂ ਸਬਜ਼ੀ ਬਣਾ ਕੇ ਫੇਰ ਬਾਕੀ ਕੰਮ ਆਪਾਂ ਫੇਰ ਸ਼ੁਰੂ ਕਰਦੇ ਹਾਂ। ਬਣੇ ਰਹੋ ਵਲੌਗ ਦੇ ਵਿੱਚ।
ਇੱਕ ਛੋਲੇ ਲਿਆਂਦੇ ਪਏ ਨੇ, ਇਹਨਾਂ ਦਾ ਮੈਂ ਬਣਾਉਣਾ ਮਿਸ਼ਰੀ ਤੇ ਹਰੀ ਇਲਾਇਚੀ ਪਾ ਕੇ ਤੇ ਥੋੜ੍ਹੇ ਜਿਹੇ ਬਦਾਮ ਪਾ ਕੇ ਪੀਸਣਾ, ਪਰ ਮੈਨੂੰ ਟਾਈਮ ਨਹੀਂ ਲੱਗ ਰਿਹਾ। ਮੈਂ ਸਵੇਰੇ ਦੇਖਦੀ ਹਾਂ, ਸਵੇਰੇ ਕਰਦੀ ਹਾਂ ਉਹਦਾ ਕੰਮ। ਚਲੋ ਜੀ, ਇੱਧਰ ਦਮਨ ਸਾਡਾ ਆ ਗਿਆ ਟਿਊਸ਼ਨ ਤੋਂ। ਟਿਊਸ਼ਨ ਤੋਂ ਆ ਕੇ ਵੀ ਪੜ੍ਹਾਈ ਤੇ ਜਾਣ ਲੱਗਿਆ ਵੀ ਪੜ੍ਹਾਈ, ਹੈ ਨਾ? ਪੜ੍ਹਾਈ, ਪੜ੍ਹਾਈ, ਪੜ੍ਹਾਈ ਹੋਈ ਪਈ। ਦਮਨ ਦੀ 10th class ਹੋ ਗਈ ਨਾ, ਤਾਂ ਕਰਕੇ ਦਮਨ ਨੂੰ ਜ਼ਿਆਦਾ ਬਰਡਨ ਪੈ ਗਿਆ। ਤੇ ਨਾਲ ਨੇਲ ਕਟਰ ਕਾਹਤੋਂ ਰੱਖਿਆ? ਵੈਸੇ ਰੱਖ ਲਿਆ। ਚਲੋ ਜੀ, ਆਪਾਂ ਵੀ ਕੰਮ ਕੁਮ ਸਾਰੇ ਆਪਣੇ ਕਰ ਲਏ, ਝਾੜੂ ਪੋਚਾ, ਉਧਰ ਮਸ਼ੀਨ ਲਾਈ ਹੋਈ ਤੇ ਇੱਧਰ ਆਪਾਂ ਨੇ ਦਾਲ ਕੱਦੂ ਬਣਾਤਾ ਘੈਂਟ ਜਿਹਾ। ਮੈਂ ਕਿਹਾ ਕੱਦੂ ਤਾਂ ਕੱਲਾ ਗਲਣਾ ਨਹੀਂ, ਤੇ ਵਿੱਚ ਆਪਾਂ ਨੇ ਛੋਲਿਆਂ ਦੀ ਦਾਲ ਪਾ ਕੇ ਦਾਲ ਕੱਦੂ ਬਣਾਤਾ। ਇੱਧਰ ਆਪਾਂ ਨੇ ਆਟਾ ਗੁੰਨ ਕੇ ਰੱਖਤਾ ਤੇ ਰੋਟੀ ਬਣਾਉਣ ਲੱਗੇ ਆਂ। ਰਾਤ ਕੱਲ੍ਹ ਵਾਲੀ ਖੀਰ ਪਈ ਹੈ। ਚਲ ਆ ਜਾ, ਪਾਓ, ਦਾਲ ਪਾਓ। ਪਰੌਂਠੀ ਬਣਾਵਾਂ ਕਿ ਦਮਨ ਸਿੰਪਲ?
ਪਰੌਂਠੀ।
ਪਰੌਂਠੀ? ਦਾਲ ਹੈ, ਦਾਲ ਕੱਦੂ ਹੈ।
ਫਿਰ ਰੋਟੀ।
ਦਾਲ ਕੱਦੂ ਨਾਲ ਬਣਾ ਦਾਂ ਪਰੌਂਠੀ?
ਰੋਟੀ ਬਣਾ ਦੋ।
ਨਹੀਂ, ਜੇ ਕਹਿੰਦੀ ਹੈ ਤਾਂ ਮੈਂ ਪਰੌਂਠੀ ਬਣਾ ਦਿੰਦੀ ਹਾਂ। ਤੈਨੂੰ ਐ ਸੀ ਪਰੌਂਠੀ ਉਹਦੇ ਨਾਲ ਖਾਣੀ ਹੈ, ਚਾਹ ਨਾਲ? ਚਾਹ ਨਾਲ ਨਹੀਂ, ਹੁਣ ਟਾਈਮ ਵਾਹਵਾ ਹੋ ਗਿਆ, ਹੁਣ ਤਾਂ ਆਹੀ ਖਾ।
ਉਹ ਲਾ ਦੇਣੀ। ਦਹੀਂ ਕੱਢ ਲੈਣਾ ਫਰਿੱਜ ਚੋਂ?
ਦਹੀਂ ਨਹੀਂ, ਚਟਨੀ ਕੱਢ ਕੇ ਲਿਆਂਦੀ ਹੈ।
ਦਹੀਂ ਨਾਲ ਲੈਣਾ ਲੈ ਲਓ।
ਦਹੀਂ ਨਾਲ ਕੱਦੂ ਨਹੀਂ ਸਵਾਦ ਲੱਗਦਾ।
ਚਲੋ ਠੀਕ ਹੈ। ਕੱਦੂ ਤਾਂ ਮੈਂ ਕੱਲਾ ਬਣਾਉਣਾ ਸੀ, ਕੱਦੂ ਖਰਾਬ ਨਿਕਲ ਆਇਆ। ਲਓ ਜੀ, ਆਪਣੇ ਫੁਲਕੇ ਬਣ ਗਏ ਨੇ। ਟਾਈਮ ਤਾਂ ਦੁਪਹਿਰ ਦਾ ਹੀ ਹੋ ਗਿਆ। ਸੰਡੇ ਵਾਲੇ ਦਿਨ ਰੋਟੀ ਲੇਟ ਹੋ ਜਾਂਦੀ ਆਪਣੀ। ਅਜੇ ਮੈਂ ਮਸ਼ੀਨ ਲਾਈ, ਕੱਪੜੇ ਕੱਢਣੇ ਨੇ, ਪਹਿਲਾਂ ਰੋਟੀ ਖਾ ਲਈਏ, ਫਿਰ ਆਰਾਮ ਨਾਲ ਕੱਪੜੇ ਕੱਢ ਲਾਂਗੇ। ਮੌਸਮ ਬਾਹਰ ਠੰਡਾ ਹੀ ਹੈ। ਤੇ ਲੋ ਜੀ, ਇੱਧਰ ਆਪਣੀ ਵੀ ਰੋਟੀ ਆ ਗਈ, ਨਾਲ ਚਟਨੀ, ਨਾਲ ਦਾਲ ਕੱਦੂ, ਨਾਲ ਲੱਸੀ। ਤੇ ਇੱਧਰ ਆਪਾਂ ਮਸ਼ੀਨ 'ਚ ਕੱਪੜੇ ਧੋ ਰਹੇ ਤੇ ਪੈਂਟ ਦੇ ਵਿੱਚ, ਦਮਨ ਦੀ ਪੈਂਟ 'ਚੋਂ ਪੈਸੇ ਨਿਕਲੇ, 40 ਰੁਪਏ ਨਿਕਲੇ ਨੇ। 20 ਤਾਂ ਪੂਰੇ ਫਟ ਗਏ, 10 ਬਚੇ ਨੇ, 10 ਫਟ ਗਏ, ਉਹ ਸੁੱਟ ਤੇ ਆਪਾਂ ਨੇ। ਮੈਂ ਦੇਖੇ ਨਹੀਂ, ਕਹਿੰਦੀ ਮੰਮਾ ਮੇਰੇ ਪਏ ਹਨ ਪੈਂਟ 'ਚ। ਧੁੱਪੇ ਰੱਖਣੇ, 10 ਰੁਪਏ ਤਾਂ ਬਚੇ। ਇੰਨੇ ਪੈਸੇ ਹੋ ਗਏ ਸਾਡੇ। ਸਵੇਰੇ ਵੀ ਮੀਂਹ ਪਿਆ ਤੇ ਰਾਤ ਨੂੰ ਵੀ ਪਿਆ। ਸਵੇਰੇ ਥੋੜਾ ਪਿਆ ਪਰ ਰਾਤ ਜ਼ਿਆਦਾ ਪਿਆ, ਹਜੇ ਤੱਕ ਪਾਣੀ ਖਲੋਤਾ ਤੇ ਕੱਪੜੇ ਆਪਣੇ ਧੁੱਪ ਗਏ ਨੇ। ਡੇਲੀ ਮਸ਼ੀਨ ਲੱਗਦੀ, ਡੇਲੀ ਸਾਡੇ ਘਰ, ਡੇਲੀ। ਦਮਨ, ਜਿਹੜੇ ਕਲਿੱਪ ਲਿਆਂਦੇ ਸੀ ਨਾ, ਲੈ ਆਈ। ਅੱਜ ਹਵਾ ਘੱਟ ਹੈ, ਹੁਣ ਹਵਾ ਜ਼ਿਆਦਾ ਚੱਲਦੀ ਹੈ। ਮੌਸਮ ਹੁਣ ਗਰਮੀ ਹੋ ਗਈ ਹੈ ਨਾ।
ਗੁੰਮ ਜਿਹਾ ਹੋ ਗਿਆ।
ਤੇ ਕਾਫੀ ਕਮੈਂਟ ਆ ਰਹੇ ਸੀ ਜਿਹੜੇ ਕਹਿ ਰਹੇ ਸੀ ਕਿ ਆਪਣੇ ਮੋਇਸਚਰਾਈਜ਼ਰ ਬਾਰੇ ਦੱਸਿਓ ਤੁਸੀਂ, ਤੇ ਮੈਂ ਕੱਲ ਵਲੌਗ ਪਾਇਆ ਸੀ, ਜ਼ਰੂਰ ਜਾ ਕੇ ਦੇਖਿਓ। ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਦੇਖਿਆ, ਮੈਂ ਸਪੈਸ਼ਲ ਵਲੌਗ ਬਣਾਇਆ, ਤੁਸੀਂ ਦੇਖਿਆ ਨਹੀਂ ਹੈਗਾ, ਪਤਾ ਨਹੀਂ ਕਿੱਧਰ ਬਿਜ਼ੀ। ਜਿਨ੍ਹਾਂ ਦੇ ਕਮੈਂਟ ਆਏ ਉਹਨਾਂ ਨੇ ਵੀ ਨਹੀਂ ਵੇਖਿਆ ਹੈਗਾ। ਲੈ ਦਮਨ, ਮੈਨੂੰ ਕੱਪੜੇ ਫੜਾਓ ਫਟਾਫਟ। ਕੱਪੜੇ ਧੋਣ ਨੂੰ ਟਾਈਮ ਪਤਾ ਕਿਵੇਂ ਲੱਗਦਾ? ਜਿਵੇਂ ਚਿੱਟੇ ਕੱਪੜੇ ਅਲੱਗ ਧੋਣੇ ਪੈਂਦੇ ਨੇ, ਦੂਜੇ ਅਲੱਗ ਧੋਣੇ ਪੈਂਦੇ ਨੇ, ਇਹਦੇ ਕਰਕੇ ਬਹੁਤ ਟਾਈਮ ਲੱਗਦਾ। ਮੈਂ ਸਵੇਰ ਦੀ ਮਸ਼ੀਨ ਲਾ ਰੱਖੀ ਹੈ ਤੇ ਟਾਈਮ 12 ਵਜੇ ਦਾ ਹੋ ਗਿਆ। ਉਹ ਔਲੇ ਆਪਣੇ ਸੁੱਕੇ ਨਹੀਂ ਹੈਗੇ, ਹਵਾ ਨਾਲ ਉੱਡ ਗਏ ਫੇਰ। ਬਹੁਤ ਟਾਈਮ ਲੱਗਿਆ, ਕਿੰਨੇ ਦਿਨਾਂ ਦੇ ਪਾਏ ਹੋਏ ਨੇ। ਘਰ ਦੇ ਕੰਮ ਨਾ ਜੇ ਸਾਰਾ ਦਿਨ ਆਪਾਂ ਕਰੀ ਜਾਈਏ ਤਾਂ ਸਾਰਾ ਦਿਨ ਨਾ ਮੁੱਕਣ, ਤੇ ਜੇ ਨਾ ਕਰੋ ਤੇ ਫਿਰ ਕੰਮ ਹੀ ਕੋਈ ਨਹੀਂ। ਇਹ ਕੰਮ ਹੋਇਆ ਪਿਆ।
ਆ ਚੁੰਨੀ ਨੂੰ ਨੀਲ ਲੱਗ ਗਿਆ। ਉਹ ਟੀ-ਸ਼ਰਟ ਪਾਤੀ ਨਾ ਵਿੱਚ ਬਲੂ, ਉਹਦਾ ਰੰਗ ਉਤਰਦਾ।
ਮੈਂ ਜਾਵਾਂ ਮੰਮਾ?
ਕਿੱਥੇ?
ਘੁੰਮਣ।
ਕਿੱਥੇ ਜਾਣਾ ਘੁੰਮਣ?
ਇੱਥੇ ਖਾਣ ਪੀਣ।
ਆਹ ਟਾਈਮ ਜਾਣਾ ਹੁਣ 12 ਵਜੇ ਸ਼ਾਮ ਨੂੰ ਜਾਇਓ।
ਉਹ ਸ਼ਾਮ ਨੂੰ ਫਿਰ ਮੰਮਾ ਆ ਕੇ ਟਿਊਸ਼ਨ ਦਾ ਕੰਮ ਕਰ ਲੂੰਗੀ, ਅੱਧਾ ਮੇਰਾ ਨਿਬੜ ਗਿਆ ਹੁਣ, ਹੁਣ ਜਾ ਨਹੀਂ ਆ।
ਹੁਣ ਤਾਂ ਤੁਸੀਂ ਰੋਟੀ ਖਾਧੀ ਹੈ।
ਰੋਟੀ ਮੈਂ ਕਦੋਂ ਖਾਧੀ?
ਰੋਟੀ ਤਾਂ ਤੂੰ ਖਾਧੀ ਨਹੀਂ ਨਾ। ਕਿੱਥੇ ਜਾਓਗੇ?
ਇੱਥੇ ਹੀ ਜਾਵਾਂਗੇ, ਬਾਹਰੋਂ ਖਾਵਾਂਗੇ।
ਬਾਹਰ ਦਾ ਖਾਣ ਪੀਣ ਨਾਲ ਪੇਟ ਖਰਾਬ ਹੋ ਜਾਂਦਾ, ਨਾ ਖਾਇਆ ਕਰੋ ਬਾਹਰ ਦਾ।
ਨਹੀਂ, ਮੇਰਾ ਨਹੀਂ ਹੁੰਦਾ, ਤੁਹਾਡਾ ਹੋਇਆ।
ਕਿਹੜੀ ਫਰੈਂਡ ਨਾਲ ਜਾਣਾ?
ਉਹੀ ਹਰਸਿਮਰਤ ਨਾਲ।
ਆ ਜਿਹੜੀ ਇੱਥੇ ਆ?
ਹਾਂ ਹਾਂ।
ਅੱਛਾ, ਕਰ ਲਈ ਗੱਲ?
ਹਾਂ ਹਾਂ, ਉਹ ਤਾਂ ਰੈਡੀ ਹੈ।
ਗੱਲ ਹੋ ਗਈ ਏ ਤੇ ਪੁੱਛਣ ਮੈਨੂੰ ਡਿਆ ਹੈ ਤੂੰ।
ਫਿਰ ਤੁਹਾਡੀ ਸਹਿਮਤੀ ਜ਼ਰੂਰੀ ਹੈ ਨਾ।
ਅੱਛਾ, ਜੇ ਮੈਂ ਨਾ ਕਹਿ ਫਿਰ?
ਨਾ ਫਿਰ।
ਪੁੱਛਿਆ ਪਹਿਲਾਂ ਤੂੰ ਆਪਣੀ ਫਰੈਂਡ ਨੂੰ ਕਿਉਂ ਪੁੱਛਿਆ?
ਨਹੀਂ, ਮੈਂ ਪਹਿਲਾਂ ਵੀ ਤਾਂ ਤੁਹਾਨੂੰ ਕਿਹਾ ਸੀਗਾ।
ਕੀ?
ਤੁਸੀਂ ਕਿਹਾ ਸੀ ਦੇਖ ਲਾਂਗੇ, ਚੱਲ ਪੀ ਜਾ ਚੱਲ ਜੀ।
ਕਿੱਥੇ ਜਾਓਗੇ? ਤੇਰੀ
ਆਹੀ ਰੇੜੀਆਂ ਰੋੜੀਆਂ ਤੋਂ ਖਾਵਾਂਗੇ, ਉਸੇ ਕੀ ਰੈਸਟੋਰੈਂਟ ਜਾਣਾ।
ਤੇਰੀ ਪੈਂਟ 'ਚ ਪੈਸੇ ਹਨ, ਉਹ ਵਿੱਚ ਧੁੱਪ ਗਏ, 20 ਰੁਪਏ ਦਾ ਪਾਟ ਗਏ।
20 ਰੁਪਏ ਦੇ ਗੋਲ ਗੱਪੇ ਖਾਣੇ ਸੀ।
20 30 ਪਾਟ ਗਏ, ਇੱਕ 10 ਪਾਟ ਗਿਆ ਨੋਟ, ਇੱਕ 20 ਦਾ ਪਾਟ ਗਿਆ, 20 ਦਾ ਪਾਟ ਗਿਆ, ਇੱਕ 10 ਦਾ ਬਚਿਆ ਵਾ। ਜੇ ਕਲਿੱਪ ਲੈ ਕੇ ਅੰਦਰੋਂ ਚੱਕ ਕੇ ਲਾਵਾਂ ਚੁਟਕਲੀਆਂ ਚੁਟਕਲੀਆਂ ਚਿਟਕਲੀਆਂ।
ਅੱਛਾ। ਚੁਟਕੀਆਂ ਕਿੱਥੇ ਨੇ?
ਬੱਚੇ ਦਾ ਵੀ ਇਗਨੋਰ ਕਰ ਦਿੰਦੇ ਨੇ। ਹਾਂ।
ਲੋ।
ਚਿਟਕਲੀਆਂ ਚਿਟਕਲੀਆਂ ਚਿਟਕਲੀਆਂ। ਆ ਹੁਣ ਜਿਹੜੇ ਦਿਨਾਂ 'ਚ ਨਾ ਹਵਾ ਹੀ ਚੱਲਣੀ, ਖੋਲ ਕੇ ਤੇ ਲਿਆਉਂਦਾ।
ਹੁਣ ਖੋਲਾਂ ਕਿਵੇਂ? ਮੇਰੇ ਇੱਕ ਹੱਥ 'ਚ ਕੈਮਰਾ ਹੈ।
ਅੱਛਾ, ਲਿਆ ਖੋਲ। ਬਸ ਇੰਨਾ ਕੁ ਬਹੁਤ ਨੇ। ਕਿੱਧਰੋਂ ਫੜਨਾ ਹੈ? ਅੱਛਾ। ਅੱਜ ਨਵੀਂ ਚੀਜ਼ ਦੀ ਆਪਾਂ ਨਵੀਂ ਦਾ ਮਹੂਰਤ ਕਰਤਾ ਅੱਜ ਆਪਾਂ ਨੇ।
ਹੂੰ।
ਪਹਿਲਾਂ ਲੈ ਆਹ ਟੁੱਟ ਗਈ, ਲੈ ਆਹ ਟੁੱਟ ਵੀ ਗਈ ਆ ਦੱਸ।
ਮੈਂ ਕਿਹਾ ਸੀ ਨਾ ਪਲਾਸਟਿਕ ਵਾਲੀਆਂ ਨਾ ਲਿਆਓ।
ਉਹ ਟੁੱਟ ਵੀ ਗਈ ਆ ਦੱਸ।
ਤੁਸੀਂ ਕਿਹੜਾ ਮੰਨਦੇ ਹੋ ਮੇਰੀ।
ਮੰਨ ਲਈ ਤੇਰੀ ਮੈਂ, ਕੀ ਨਹੀਂ ਮੰਨੀ। ਦਮਨ ਕਹਿੰਦੀ ਮੇਰੀ ਮੰਮੀ ਹੈਂ।
ਚੁਟਕੀ ਨਹੀਂ ਲੈ ਕੇ ਆਏ? ਲੋਹੇ ਵਾਲੀ ਨਹੀਂ ਲੈ ਕੇ ਆਏ ਚੁਟਕੀ?
ਪਤਾ ਨਹੀਂ ਐਂ ਕੀਤਾ ਟੁੱਟ ਗਈ ਹੈ, ਪਲਾਸਟਿਕ ਘਟੀਆ ਹੈ ਫਿਰ ਹੋਰ ਕੀ ਹੈ।
ਤਾਂ ਹੀ ਕਿਹਾ ਸੀ ਘਟੀਆ ਮੈਂ ਨਾ ਲਓ, ਤੁਸੀਂ ਮੰਨੀ ਮੇਰੀ।
ਚੱਲ ਦੇਖਦੇ ਹਾਂ, ਜਿੰਨਾ ਚਿਰ ਚੱਲਣੀ ਆ ਠੀਕ ਹੈ, ਨਹੀਂ ਤਾਂ ਫਿਰ ਦੂਜੀਆਂ ਲੈ ਆਵਾਂਗੇ। ਦਮਨ ਦੀ ਮੰਨ ਲਾਂਗੇ ਆਪਾਂ, ਦੂਜੀਆਂ ਲੈ ਆਵਾਂਗੇ। ਠੀਕ ਹੈ ਦਮਨ?
ਹੂੰ, ਠੀਕ ਹੈ।
ਅੱਛਾ, ਪਾਪਾ ਤੋਂ ਪਰਮਿਸ਼ਨ ਲੈ ਲੈ।
ਪਾਪਾ ਤਾਂ ਹਾਂ ਕਰ ਦੇਣਗੇ।
ਅੱਛਾ।
ਤੁਹਾਡੀ ਸਹਿਮਤੀ, ਜੇ ਤੁਸੀਂ ਹਾਂ ਕਰਤੀ, ਪਾਪਾ ਨੇ ਹਾਂ ਕਰਤੀ।
ਅੱਛਾ, ਠੀਕ ਹੈ।
ਹੂੰ।
ਪਤਾ ਨਹੀਂ ਕਿਹੜੀ ਚਾਨਣੀ ਦੀਵਾਲੀ ਨੂੰ ਸੁੱਕਣੇ ਨੇ।
ਸੁੱਕ ਤਾਂ ਗਏ ਹੋਰ ਕਿੰਨੇ।
ਨਹੀਂ, ਹਜੇ ਪੀਸੇ ਨਹੀਂ ਨਾ ਜਾਣੇ। ਆ ਪਰਾਤ 'ਚ ਦਮਨ ਛੋਲੇ ਰੱਖਣੇ ਆ ਧੁੱਪੇ ਸੁੱਕਣ ਵਾਸਤੇ, ਜਿਹੜੇ ਭੁੱਜੇ ਹੋਏ ਉਹ ਬਣਾਉਣੇ। ਹਾਂ, ਦੇਖੋ ਟਮਾਟਰ ਦਾ ਬੂਟਾ ਅੱਜ ਮੈਂ ਧੁੱਪੇ ਰੱਖਿਆ। ਮੈਂ ਕਿਹਾ ਨਾ ਧੁੱਪੇ ਰੱਖਾਂਗੇ ਤਾਂ ਟਮਾਟਰ ਲਾਲ ਹੋਣਗੇ। ਥੋੜਾ ਜਿਹਾ ਸੁੱਕਿਆ ਪਿਆ ਪਾਣੀ 'ਚ।
ਉਹ ਲਾਲ ਵਾਲੇ ਤੋੜ ਲਏ?
ਹਾਂ, ਉਹ ਮੈਂ ਤੋੜ ਲਈ। ਨਾ ਫਿਰ ਹਾਂ, ਪਾਪਾ ਦੇ ਪੈਂਟ ਚੋਂ ਕੱਢਣ ਡਿਆ ਪੈਸੇ।
ਤੁਸੀਂ ਕੱਢੋ, ਮੈਂ ਪਾਪਾ ਦਾ ਪਰਸ ਨਹੀਂ ਖੋਲ੍ਹਣਾ।
ਨਹੀਂ, ਲਿਆਓ। ਅੱਛਾ, ਤੁਸੀਂ ਨਹੀਂ ਖੋਲਣਾ ਹੈ। ਪਾਪਾ ਦੇ ਪਰਸ ਵੀ ਬੜੇ ਪੈਸੇ। ਕਿੰਨੇ ਦਾ? 10 ਰੁਪਏ ਬਣੇ।
ਦੇ ਦੋ, ਦੇ ਦੋ, ਸਾਰੀ ਦੁਕਾਨ ਖਰੀਦਦੀ ਮੈਂ।
10 ਰੁਪਏ ਸਾਰੀ ਦੁਕਾਨ ਖਰੀਦੀ ਜਾਣੀ 10 ਰੁਪਏ। ਕੀ ਖਾ ਕੇ ਊਟ ਪਟਾਂਗ ਚੀਜ਼ਾਂ ਨਾ ਖਾਇਓ, ਠੀਕ ਹੈ?
ਦੇਖਾਂਗੇ।
ਤੇ ਟਾਈਮ ਨਾਲ ਆ ਜਾਓ, ਠੀਕ ਹੈ?
ਠੀਕ ਹੈ।